ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ art and culture. ਸੱਭਿਆ ਅਤੇ ਆਚਾਰ ਤੋਂ ਮਿਲ ਕੇ ਬਣਿਆ ਸੱਭਿਆਚਾਰ ਵੇ ਲੋਕੋ। ਸੱਭਿਆ ਦਾ ਮਤਲਬ ਸਾਫ਼ ਸੁਥਰਾ ਤੇ ਆਚਾਰ ਦਾ ਮਤਲਬ ਵਧੀਆ ਵਿਵਹਾਰ ਵੇ ਲੋਕੋ। ਖੁੱਲ੍ਹਾ ਡੁੱਲ੍ਹਾ ਸੁਭਾਅ, ਚੰਗਾ ਖਾਣ ਪੀਣ ਅਤੇ ਸਭ ਨਾਲ ਕਰਨ ਪਿਆਰ ਵੇ ਲੋਕੋ। ਕਿਸੇ ਨਾਲ ਇਹ ਵੈਰ ਨਾ ਕਰਨ, ਸਭ ਦਾ ਕਰਨ ਸਤਿਕਾਰ ਵੇ ਲੋਕੋ। ਜੇਕਰ ਕਦੇ ਮੁਸੀਬਤ ਆ ਜਾਵੇ ਤਾਂ ਉਸ ਦਾ ਡਟ ਕੇ ਸਾਹਮਣਾ ਕਰਨ ਲਈ ਹਰਦਮ ਰਹਿੰਦੇ ਤਿਆਰ ਵੇ ਲੋਕੋ। Punjabi sabhyachar ਦੀ ਤਸਵੀਰ ਜੋ ਹੈ ਉਹ ਪੇਂਡੂ ਸੱਭਿਆਚਾਰ ਦੀ ਹੈ। ਦੇਖਿਆ ਜਾਵੇ ਤਾਂ ਪੰਜਾਬੀਆਂ ਨੂੰ ਸ਼ਾਂਤੀ ਘੱਟ ਹੀ ਪ੍ਰਾਪਤ ਹੋਈ ਹੈ। ਉਹਨਾਂ ਨੂੰ ਔਕੜਾਂ ਦਾ ਸਾਹਮਣਾ ਕਰਨਾ ਪਿਆ। ਇਹਨਾਂ 'ਤੇ ਹਮਲਿਆਂ ਦੇ ਕਾਰਨ, ਔਕੜਾਂ ਝੱਲਣ ਕਾਰਨ ਇਹਨਾਂ ਦੇ ਜੀਵਨ 'ਤੇ ਰਲਵਾਂ ਮਿਲਵਾਂ ਪ੍ਰਭਾਵ ਪਿਆ। ਪੰਜਾਬੀਆਂ ਵਿੱਚ ਖਤਰਿਆਂ ਨਾਲ ਲੋਹਾ ਲੈਣ ਦੀ ਸ਼ਕਤੀ ਹੈ। ਇਹ ਲੜਾਈਆਂ ਦਾ ਹਮੇਸ਼ਾ ਡਟ ਕੇ ਸਾਹਮਣਾ ਕਰਦੇ ਨੇ। ਇਹਨਾਂ ਨੂੰ ਸਿਰਫ ਪਿਆਰ ਨਾਲ ਹੀ ਕਾਬੂ ਕੀਤਾ ਜਾ ਸਕਦਾ। ਤਾਂ ਹੀ ਤਾਂ ਕਹਿੰਦੇ ਨੇ, ਇਹ ਬੇਪਰਵਾਹ ਪੰਜਾਬ ਦੇ ਮੌਤ ਨੂੰ ਮਖੌਲਾਂ ਕਰਨ, ਮਰਨ ਥੀਂ ਨਹੀਂ ਡਰਦੇ, ਪਿਆਰ ਨਾਲ ਇਹ ਕਰਨ ਗੁਲਾਮੀ। ਜਾਨ ਕੋ ਆਪਣੀ ਵਾਰ ਦਿੰਦੇ, ਪਰ ਟੈਂ ਨਾ ਮੰਨਣ ਕਿਸੇ ਦੀ, ਖਲੋ ਜਾਣ ਡਾਂਗਾਂ ਮੋਢੇ 'ਤੇ ਖਿਲਾਰ ਕੇ। ਇਹ ਤਾਂ ਰਹੀ ਸਾਡੇ ਗੱਭਰੂਆਂ ਦੀ ਗੱਲ। ਆਪਾਂ ਹੁਣ ਗੱਲ ਕਰਦੇ ਹਾਂ ਪੁਰਾਣੇ ਜ਼ਮਾਨੇ ਦੀ। ਆਪਾਂ ਬਹੁਤ ਪਿੱਛੇ ਚੱਲਦੇ ਹਾਂ, ਜਦੋਂ ਮਨੁੱਖ ਜੰਗਲ ਵਿੱਚ ਰਹਿੰਦਾ ਸੀ, ਉਦੋਂ ਉਸਦੇ ਮਨ ਵਿੱਚ ਕਈ ਤਰ੍ਹਾਂ ਦੇ ਵਿਸ਼ਵਾਸ ਅਤੇ ਅੰਧ ਵਿਸ਼ਵਾਸਾਂ ਨੇ ਜਨਮ ਲੈ ਲਿਆ ਸੀ। ਇਸ ਦੇ ਪਿੱਛੇ ਉਸਦਾ ਡਰ ਸੀ। ਪਹਿਲਾਂ ਉਸਨੂੰ ਇੰਨੀ ਸਮਝ ਨਹੀਂ ਸੀ। ਉਹ ਸੂਰਜ, ਚੰਦ, ਤਾਰਿਆਂ, ਅੱਗ ਅਤੇ ਜੰਗਲੀ ਜਾਨਵਰਾਂ ਆਦਿ ਤੋਂ ਬਹੁਤ ਡਰਦਾ ਸੀ। ਉਹਨਾਂ ਤੋਂ ਬਚਣ ਲਈ ਉਸਨੇ ਕੁਝ ਵਿਸ਼ਵਾਸ ਅਤੇ ਅੰਧ ਵਿਸ਼ਵਾਸਾਂ ਨੂੰ ਅਪਣਾਉਣਾ ਸ਼ੁਰੂ ਕਰ ਦਿੱਤਾ ਤਾਂ ਕਿ ਉਸਦੀ ਮਾਨਸਿਕ ਕਮਜ਼ੋਰੀ ਨੂੰ ਸਹਾਰਾ ਮਿਲ ਸਕੇ। ਉਦੋਂ ਤੋਂ ਹੀ ਇਹ ਕਰਮ ਕਾਂਡ, ਪਾਠ ਪੂਜਾ, ਰੀਤਾਂ, ਵਰਤ ਆਦਿ ਪ੍ਰਚਲਿਤ ਹੋ ਗਏ। ਪਰ ਹੁਣ ਤਾਂ ਸਮੇਂ ਦੇ ਨਾਲ ਨਾਲ ਕਾਫੀ ਤਰੱਕੀ ਹੋ ਗਈ ਹੈ। ਲੋਕਾਂ ਵਿੱਚ ਉਸ ਸਮੇਂ ਜੋ ਵਿਸ਼ਵਾਸ ਜਾਂ ਅੰਧ ਵਿਸ਼ਵਾਸ ਸੀ, ਉਹਨਾਂ ਬਾਰੇ ਆਪਾਂ ਅਗਲੀ ਵੀਡੀਓ ਵਿੱਚ ਗੱਲ ਕਰਾਂਗੇ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ।